ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਕਤਲ ਇਉਂ ਵੀ ਹੁੰਦੈ। ਨਾਜ਼ ਮਾਪਿਆਂ ਦੀ ਲਾਡਲੀ ਧੀ, ਪੜ੍ਹੀ ਲਿਖੀ ਤੇ ਸੁਨੱਖੀ ਵੀ। ਵੇਲਾ ਆਉਣ ਤੇ ਸਭ ਹੀ ਤੋਰਦੇ ਤੇ ਉਹ ਵੀ ਵਿਦਾ ਹੋਈ। ਕੁਝ ਵਿਛੋੜੇ ਦਾ ਦੁੱਖ ਤੇ ਕੁਝ ਨਵੀਂ ਜ਼ਿੰਦਗੀ ਦੇ ਚਾਅ ਅਰਮਾਨ ਲੈ ਕੇ ਸਹੁਰੇ ਘਰ ਆਈ। ਸੋਹਣੇ ਜਿਹੇ ਪਰਿਵਾਰ ਵਿੱਚ ਰਹਿ ਕੇ ਖੁਸ਼ੀਆਂ ਮਾਣਨ ਦੀ ਚਾਹ ਸੀ ਉਹਦੇ ਦਿਲ 'ਚ। ਭਰੇ ਪੂਰੇ ਪਰਿਵਾਰ 'ਚ ਸਾਰੇ ਉਹਨੂੰ ਚੰਗੇ ਲੱਗੇ। ਪਰ ਹੌਲੀ-ਹੌਲੀ ਕੁਝ ਪਰਤਾਂ ਉਘੜਨ ਲੱਗੀਆਂ। ਮਾਸੀ ਦੀ ਕੁੜੀ ਦਾ ਵਿਆਹ ਆਇਆ, ਸੱਸ ਬੋਲੀ, "ਜਾਣਾ ਤਾਂ ਕੱਲੀ ਜਾ ਆ।" ਇਉਂ ਵੀ ਹੁੰਦਾ ਕਦੇ? ਚੱਲ ਇਹਨਾਂ ਦੇ ਹੁੰਦਾ ਹੋਣਾ, ਸੋਚ ਕੇ ਉਹ ਮਨ ਮਸੋਸ ਕੇ ਰਹਿ ਗਈ। ਵਿਆਹ ਵਿੱਚ ਆਪਣੇ ਪਰਿਵਾਰ ਨਾਲ ਆਈਆਂ ਭੈਣਾਂ ਨੂੰ ਦੇਖ ਕੇ ਉਦਾਸੀ ਲੁਕਾਉਂਦੀ ਰਹੀ। ਸਕੇ ਭਰਾ ਦੇ ਵਿਆਹ ਤੇ ਸੱਸ ਨੇ ਹੋਰ ਬਹਾਨਾ ਬਣਾ ਲਿਆ। ਨਾਜ਼ ਨੂੰ ਕੱਲੀ ਤੋਰ ਕੇ ਆਪ ਮੌਕੇ ਤੇ ਪਹੁੰਚੇ। ਪੇਕੇ ਜਾਣ ਦੀ ਗੱਲ ਕਰਦੀ ਤਾਂ ਸੌ ਗੱਲਾਂ ਬੋਲਦੀ, "ਰੋਜ਼-ਰੋਜ਼ ਪੇਕੇ ਜਾ ਕੇ ਕੀ ਕਰਨਾ ਹੁੰਦੈ?" ਕਈ ਮਹੀਨਿਆਂ ਮਗਰੋਂ ਜਾਣਾ ਵੀ ਉਹਨੂੰ ਰੋਜ਼ ਹੀ ਜਾਪਦਾ। ਜਦੋਂ ਕੋਈ ਸੋਹਣਾ ਕੱਪੜਾ-ਲੱਤਾ ਪਾਉਣਾ ਤਾਂ ਨਾਲ ਦੀ ਨਾਲ ਟੋਕ ਦਿੰਦੀ, "ਨਿੱਤ ਨਵੇਂ ਸੂਟ, ਘਰ ਤਾਂ ਨਹੀਂ ਪੱਟਣਾ?" ਤੇ ਨਾਜ਼ ਦੀ ਮੁਸਕਰਾਹਟ ਗਾਇਬ ਹੋ ਜਾਂਦੀ। ਨਿਆਣਿਆਂ ਨੂੰ ਲਾਡ ਲਡਾਉਂਦੀ ਨਾਜ਼ ਵੀ ਉਹਨੂੰ ਚੰਗੀ ਨਾ ਲੱਗਦੀ। "ਲੈ, ਤੇਰੇ ਜੱਗ ਤੋਂ ਨਿਆਰੇ ਨਿਆਣੇ, ਅਸੀਂ ਤਾਂ ਕਦੇ ਨਹੀਂ ਕੀਤੇ ਇਹੋ ਜਿਹੇ ਨਖ਼ਰੇ।" ਨਾ ਆਪਣੀ ਮਰਜ਼ੀ ਨਾਲ ਕੁਝ ਬਣਾ ਸਕਦੀ ਤੇ ਨਾ ਖਾ ਸਕਦੀ। ਭੁੱਖ ਹੀ ਮਰ ਜਾਂਦੀ ਜਦੋਂ ਸੱਸ ਕਹਿੰਦੀ, "ਅਸੀਂ ਤਾਂ ਨਹੀਂ ਇਹ ਕੁਝ ਖਾਂਦੇ।" ਨਾਜ਼ ਦੇ ਪੇਕਿਆਂ ਤੋਂ ਕੋਈ ਆਉਂਦਾ ਤਾਂ ਸੜ-ਬਲ ਜਾਂਦੀ। ਗੱਲ-ਗੱਲ ਤੇ ਹਰਖਣਾ ਤੇ ਬੋਲਣਾ ਤਾਂ ਉਹਦਾ ਸੁਭਾਅ ਹੀ ਸੀ। ਪਰ ਨਾਜ਼ ਵਿਚਾਰੀ ਚੁੱਪਚਾਪ ਬਰਦਾਸ਼ਤ ਕਰਦੀ, ਕੰਮ ਕਰਦੀ ਰਹਿੰਦੀ। ਬੁਰਾ ਤਾਂ ਲੱਗਦਾ, ਪਰ ਅੰਦਰੋ-ਅੰਦਰੀ ਧੁਖਦੀ ਰਹਿੰਦੀ। ਘਰ ਵਿੱਚ ਹਰ ਤਰ੍ਹਾਂ ਦਾ ਸੁੱਖ ਆਰਾਮ ਹੋਣ ਦੇ ਬਾਵਜੂਦ ਜ਼ਬਾਨ ਦੇ ਵਾਰ ਸਹਿਣੇ ਉਹਨੂੰ ਔਖੇ ਲੱਗਦੇ। ਉਹਦਾ ਪਤੀ ਲਖਵੀਰ ਸਮਝਦਾ ਤਾਂ ਸਭ ਕੁਝ ਸੀ, ਪਰ ਮਾਂ ਸਾਹਮਣੇ ਬੇਬਸ ਹੀ ਸੀ। ਵਕਤ ਬੀਤਿਆ ਤੇ ਬੱਚੇ ਜਵਾਨ ਹੋ ਗਏ। ਸੱਸ ਜ਼ਬਾਨ ਦੇ ਵਾਰ ਹਾਲੇ ਵੀ ਉਵੇਂ ਹੀ ਕਰਦੀ ਸੀ। ਉਹਦੇ ਲਈ ਇਹ ਬੜੀ ਆਮ ਜਿਹੀ ਗੱਲ ਹੋ ਗਈ ਸੀ। ਪਰ ਨਾਜ਼ ਨੇ ਸਮਝੌਤਾ ਕਰ ਲਿਆ। ਕਿਸੇ ਨੂੰ ਕਦੇ ਅਹਿਸਾਸ ਨਾ ਹੋਣ ਦਿੱਤਾ ਕਿ ਇਹ ਗੱਲਾਂ ਨਾਲ ਉਹ ਦੁਖੀ ਹੁੰਦੀ ਹੈ। ਹੁਣ ਉਹਦੀ ਸੱਸ ਵੀ ਬਿਰਧ ਹੋ ਗਈ। ਪਹਿਲਾਂ ਵਾਲੀ ਗੱਲ ਨਾ ਰਹੀ, ਸ਼ਾਇਦ ਵਕਤ ਦਾ ਤਕਾਜ਼ਾ ਸੀ। ਪਤਾ ਨਹੀਂ ਤਾਂ ਗਲਤੀ ਦਾ ਅਹਿਸਾਸ ਹੋ ਗਿਆ ਜਾਂ ਵਕਤ ਦੇ ਨਾਲ ਨਾਜ਼ ਦਾ ਮੋਹ ਆਉਣ ਲੱਗਾ, ਰੱਬ ਜਾਣੇ। ਨਾਜ਼ ਵੀ ਆਪਣੀ ਸੱਸ ਦੀ ਖੂਬ ਸੇਵਾ ਕਰਦੀ, ਪਰ ਉਹਦੇ ਕੋਲ ਆਪਣਿਆਂ ਵਾਂਗ ਕਦੇ ਨਾ ਬੈਠੀ। "ਕੁੜੇ ਨਾਜ਼," ਉਹਦੀ ਸੱਸ ਨੇ ਆਵਾਜ਼ ਮਾਰੀ। "ਹਾਂ ਬੀਜੀ, ਚਾਹੀਦਾ ਸੀ ਕੁਝ?" "ਨਾ, ਕੁਝ ਨਹੀਂ ਚਾਹੀਦਾ ਪੁੱਤ, ਆ ਬੈਠ ਜਾ, ਦੋ ਘੜੀਆਂ ਗੱਲਾਂ ਕਰੀਏ।" "ਬੀਜੀ, ਕੰਮ ਬਹੁਤ ਪਿਆ।" ਕਹਿ ਕੇ ਨਾਜ਼ ਰਸੋਈ 'ਚ ਚਲੀ ਗਈ। "ਬੈਠ ਜਾਂਦੀ ਮਾਂ ਕੋਲ, ਐਨਾ ਕਿਹੜਾ ਜ਼ਰੂਰੀ ਕੰਮ ਸੀ ਤੇਰਾ?" ਉਸਦੇ ਪਤੀ ਲਖਵੀਰ ਨੇ ਕਿਹਾ। "ਬੀਜੀ, ਜਿਹੜੀ ਨਾਜ਼ ਨੂੰ ਭਾਲਦੀ ਆ, ਉਹ ਤਾਂ ਕਦੋਂ ਦੀ ਮਰ ਮੁੱਕ ਗਈ। ਹੁਣ ਤਾਂ ਇਹ ਬੁੱਤ ਆ, ਬਿਨਾਂ ਭਾਵਨਾਵਾਂ ਤੋਂ। ਮੇਰੇ ਸ਼ੌਕ ਵੀ ਮਰ ਮੁੱਕ ਗਏ ਤੇ ਮੈਂ ਵੀ।" ਜ਼ਰੂਰੀ ਨਹੀਂ ਕਿ ਕਤਲ ਤਲਵਾਰਾਂ ਨਾਲ ਹੀ ਕਰੀਦੇ ਨੇ, ਜ਼ੁਬਾਨ ਨਾਲ ਵੀ ਹੋ ਜਾਂਦੇ ਨੇ। ਹੁਣ ਨਾਜ਼ ਕਿੱਥੋਂ ਭਾਲਦੀ ਆ ਮਾਂ? ਤੇ ਨਾਜ਼ ਦੇ ਹੰਝੂ ਪਲਕਾਂ ਤੇ ਹੀ ਰੁਕ ਗਏ।
ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।